500 ਪੰਡਤ ਦਾ ਵਫਦ ਲੈ ਕੇ ਕਿਰਪਾ ਰਾਮਦੱਤ ਪੁੱਛਦਾ ਪੁਛਾਉਂਦਾ ਆਨੰਦਾਂ ਦੀ ਪੁਰੀ ਪਹੁੰਚ ਗਿਆ। ਇਹਦਾ ਪਿਛੋਕੜ ਸੁਣ ਲਿਓ। ਜਦੋਂ ਗੁਰੂ ਨਾਨਕ ਸਾਹਿਬ ਕਸ਼ਮੀਰ ਗਏ ਨੇ ਨਾ, ਉੱਥੇ ਇੱਕ ਬੜਾ ਚਤੁਰ ਬਖਤਾ ਵਿਦਵਾਨ ਪੰਡਤ ਸੀ ਬ੍ਰਹਮਦੱਤ। ਉਹਨੇ ਚਰਚਾ ਕੀਤੀ ਗੁਰੂ ਨਾਨਕ ਸਾਹਿਬ ਨਾਲ। ਚਰਚਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਉਹ ਝੁਕ ਗਿਆ। ਗੁਰੂ ਨਾਨਕ ਦੀ ਹਸਤੀ ਐਸੀ ਹੈ, ਉਗਵਣ ਤੇ ਆਥਮਣੋ ਨੌ ਖੰਡ ਪ੍ਰਿਥਮੀ ਸਭਾ ਝੁਕਾਈ। ਭਾਈ ਗੁਰਦਾਸ ਕਹਿੰਦੇ ਉਗਵਣ ਜਿੱਥੋਂ ਸੂਰਜ ਚੜ੍ਹਦਾ ਹੈ, ਅਥਮਣੋ ਜਿੱਥੇ ਸੂਰਜ ਛਿਪਦਾ ਹੈ, ਉਥੋਂ ਤੱਕ ਦੁਨੀਆ ਗੁਰੂ ਨਾਨਕ ਅੱਗੇ ਝੁਕਦੀ ਰਹੀ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦਾ greatest of all is Guru Nanak. ਤੋ ਇਹ ਜਿਹੜਾ ਬ੍ਰਹਮਦੱਤ ਹੈ ਨਾ, ਇਹਦਾ ਸੁਪੁੱਤਰ ਸੀ ਨਰਾਇਣ ਰਾਮਦੱਤ, ਉਹਦਾ ਸੁਪੁੱਤਰ ਸੀ ਅੜੂ ਰਾਮਦੱਤ ਤੇ ਉਹਦਾ ਗਾਂਹ ਸੁਪੁੱਤਰ ਹੈ ਕਿਰਪਾ ਰਾਮਦੱਤ। ਇਹ ਗੁਰੂ ਘਰ ਦੀ ਕਰਾਮਾਤ ਤੋਂ ਵਾਕਿਫ ਨੇ। ਅੱਜ ਪਹੁੰਚੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ, ਬ੍ਰਿਜ ਭਾਸ਼ਾ ਦੇ ਬੋਲ ਗਲੂਏ ਚੋਂ ਨਿਕਲੇ, ਰੱਖੋ ਅਬ ਹਿੰਦਨ ਕੀ ਟੇਕ, ਨਾਹਿਤ ਜਗ ਮਹਿ ਰਹੇ ਨਾ ਏਕ। ਧਰਮ ਭ੍ਰਿਸ਼ਟ ਜਬ ਸਗਰੇ ਹੋਏ, ਪੂਜੈ ਹੈ ਸੁਰ ਆਦਿਕ ਨਹਿ ਕੋਏ। ਮਹਾਰਾਜ ਐ ਗੁਰੂ ਤੇਗ ਬਹਾਦਰ ਸਾਹਿਬ, ਹਿੰਦੂ ਧਰਮ ਡੁੱਬ ਚੱਲਿਆ ਹੈ, ਇੱਕ ਵੀ ਨਹੀਂ ਰਵੇਗਾ ਜਗਤ ਵਿੱਚ ਜੇ ਤੁਸੀਂ ਮੋਢਾ ਨਾ ਲਾਇਆ ਤੇ। ਮਹਾਰਾਜ ਤੁਸੀਂ ਸਾਡੀ ਰੱਖਿਆ ਕਰੋ। ਗੁਰਦੇਵ ਨੇ ਬੇਨਤੀ ਸੁਣੀ ਤੇ ਉਹਨਾਂ ਨੂੰ ਵਿਉਂਤ ਦੱਸ ਦਿੱਤੀ ਵੀ ਹੱਲ ਇਹੀ ਹੈ ਵੀ ਤੁਸੀਂ ਔਰੰਗਜ਼ੇਬ ਨੂੰ ਆਖੋ ਵੀ ਕੁਰਾਨ ਦੀ ਕਸਮ ਉਠਾ ਤੇ ਵਾਅਦਾ ਇਹ ਕਰ ਵੀ ਸਾਡਾ ਮੁਰਸ਼ਿਦ, ਸਾਡਾ ਗੁਰੂ ਹੈ ਗੁਰੂ ਤੇਗ ਬਹਾਦਰ ਸਾਹਿਬ, ਜੇ ਉਹਨੂੰ ਤੂੰ ਦੀਨੇ ਇਸਲਾਮ ਵਿੱਚ ਲੈ ਆਵੇਂ ਤੇ ਸਾਰੇ ਹੀ ਹਿੰਦੂ ਕਲਮਾ ਪੜ੍ਹਨਗੇ, ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਤੇਥੋਂ ਨਾ ਝੁਕੇ ਤੇ ਤੂੰ ਜੰਜੂ ਵੱਲ ਮੈਲੀ ਨਿਗਾਹ ਨਹੀਂ ਮਾਰੇਗਾ, ਤੂੰ ਧੱਕੋ ਜ਼ੋਰੀ ਹਿੰਦੂਆਂ ਨੂੰ ਕਨਵਰਟ ਨਹੀਂ ਕਰੇਗਾ। ਕੋਈ ਮਰਜ਼ੀ ਨਾ ਧਰਮ ਛੱਡ ਕੇ ਇਸਲਾਮ ਚ ਆ ਜਾਵੇ ਤੇ ਗੱਲ ਵੱਖਰੀ ਹੈ। ਇਹ ਵਿਉਂਤ ਦੱਸੀ ਗੁਰਾਂ ਨੇ।
ਤੇ ਹੁਣ ਇੱਕ ਗੱਲ ਦੀ ਤੇ ਸਮਝ ਹੈ ਵੀ ਗੁਰੂ ਤੇਗ ਬਹਾਦਰ ਖੁਦ ਖੁਦਾ ਨੇ ਝੁਕਾਇਆ ਜਾ ਨਹੀਂ ਸਕਦਾ, ਤੇ ਜੇ ਝੁਕਣਗੇ ਨਹੀਂ ਤੇ ਫਿਰ ਸਿਰ ਦੇਣਾ ਪੈਣਾ ਹੈ। ਸਿਰ ਦੇਣ ਤੋਂ ਬਿਨਾਂ ਸਨਾਤਨ ਮਤ ਦੀ ਰੱਖਿਆ ਨਹੀਂ ਹੋਣੀ। ਔਰ ਜਗਤ ਗੁਰੂ ਹੈ, ਜਿਹੜਾ ਵੀ ਸਰਣ ਆਉਂਦਾ ਉਹ ਰੱਖਦਾ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਹੁਣ ਮਹਾਰਾਜ ਸੋਚਦੇ ਨੇ ਵੀ ਦੀਨ ਲਈ, ਮਜ਼ਹਬ ਲਈ ਬੜੇ ਸਿਰ ਦੇਣ ਵਾਲੇ ਨੇ, ਪਰ ਗੈਰ ਧਰਮ ਦੇ ਚਿੰਨ੍ਹਾਂ ਨੂੰ ਰੱਖਣ ਲਈ ਕਿਸੇ ਨੇ ਸਿਰ ਨਹੀਂ ਦੇਣਾ, ਸਾਨੂੰ ਹੀ ਇਹ ਕਿਰਪਾ ਕਰਨੀ ਪੈਣੀ ਹੈ। ਪਰ ਹੁਣ ਪਰਿਵਾਰ ਦੇ ਨਾਲ ਰਾਏ ਕੀਤੀ ਹੈ, ਵੇਖਣਾ ਹੈ ਵੀ 9 ਵਰਿਆਂ ਦੇ ਗੋਬਿੰਦ ਰਾਏ ਜੀ ਤਿਆਰ ਨੇ ਇਸ ਕੁਰਬਾਨੀ ਨੂੰ ਜਰਨ ਲਈ, ਔਰ ਗੁਰਾਂ ਦੇ ਘਰੋਂ ਮਾਤਾ ਗੁਜਰੀ ਤਿਆਰ ਹੈ। ਗੋਬਿੰਦ ਰਾਏ ਜੀ ਨੂੰ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਬਾਲ ਜੀ, ਸਨਾਤਨ ਮਤ ਨੂੰ ਰੱਖਣ ਦੇ ਲਈ ਸਾਨੂੰ ਸੀਸ ਦੇਣਾ ਪੈਣਾ ਹੈ। ਸਨਾਤਨ ਮਤ ਲਈ ਫਾਇਦੇਮੰਦ ਸੌਦਾ ਹੈ ਤੇ ਤੁਹਾਡੇ ਲਈ ਘਾਟੇਵੰਦਾ ਸੌਦਾ ਹੈ। ਤੁਸੀਂ ਯਤੀਮ ਹੋ ਜਾਓਗੇ, ਤੁਹਾਡੇ ਸਿਰ ਤੇ ਬਾਪ ਦਾ ਸਾਇਆ ਨਹੀਂ ਰਹਿਣਾ। ਇਹ ਕੋਈ ਆਮ ਬੱਚਾ ਨਹੀਂ ਹੈ ਗਲੀਆਂ ਵਿੱਚ ਖੇਡਦਾ, ਅਕਾਲ ਸਰੂਪ ਹੈ ਗੁਰੂ ਗੋਬਿੰਦ ਸਿੰਘ। ਦਸਮ ਬਾਣੀ ਚ ਕਹਿੰਦੇ ਨੇ, ਦ્વੈਤੇ ਏਕ ਰੂਪ ਹੋਇ ਗਇਓ, ਮੈਂ ਤੇ ਪ੍ਰਮਾਤਮਾ ਇੱਕ ਰੂਪ ਹਾਂ। ਉਹ ਫਾਰਸੀ ਚ ਕਹਿੰਦੇ ਨੇ, ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਮਾ ਸ਼ਬਦਿਓ ਜ਼ਹਰੂ ਮਾਨਕ ਅਸਤ। ਮੈਂ ਅਕਾਲ ਪੁਰਖ, ਮੈਂ ਗੁਰੂ ਨਾਨਕ ਬਣਿਆ, ਮੈਂ ਗੁਰੂ ਗੋਬਿੰਦ ਸਿੰਘ ਬਣਿਆ ਤੇ ਮੈਂ ਸ਼ਬਦਾ ਅਵਤਾਰ ਗੁਰੂ ਗ੍ਰੰਥ ਸਾਹਿਬ ਬਣਿਆ। ਇਹ ਪ੍ਰਮਾਤਮਾ ਦੇ ਗਲੂਏ ਚੋਂ ਹੀ ਬੋਲ ਨਿਕਲ ਸਕਦੇ ਨੇ। ਜਦੋਂ ਪੁੱਛਿਆ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਨੇ, ਤੁਹਾਡਾ ਨੁਕਸਾਨ ਹੈ ਸਾਡੇ ਸੀਸ ਦੇਣ ਵਿੱਚ, ਤੇ ਜਿਨ੍ਹਾਂ ਦੇ ਸਿਰ ਤੇ ਬਾਪ ਦਾ ਸਾਇਆ ਨਹੀਂ ਰਹਿੰਦਾ, ਉਹ ਯਤੀਮ ਜਿਹੜੇ ਨੇ ਉਹਨਾਂ ਦੇ ਪ੍ਰਤੀ ਲੋਕਾਂ ਦੀ ਨਿਗਾਹ ਬਦਲ ਜਾਂਦੀ ਹੈ। ਆਪਾਂ ਵੇਖਿਆ ਜਿਹੜੇ ਬੱਚੇ ਦਾ ਬਾਪ ਨਾ ਹੋਵੇ, ਵਿਦਿਆਲੇ ਵਿੱਚ, ਗੁਰੂਕੁਲ ਵਿੱਚ, ਸਕੂਲ ਵਿੱਚ ਐਵੇਂ ਹੀ ਪਟੋਕੀਆਂ ਮਾਰੀ ਜਾਣਗੇ ਲੋਕ ਵੀ ਇਹਦੇ ਪਿੱਛੇ ਕਿੰਨੇ ਆਉਣਾ ਹੈ। ਬੜੀ ਮੁਸ਼ਕਲ ਖੜੀ ਹੋ ਜਾਵੇਗੀ ਤੁਹਾਡੇ ਲਈ। ਪਤਾ ਕੀ ਜਵਾਬ ਦਿੱਤਾ ਖੁਦ ਖੁਦਾ ਕਲਗੀਧਰ ਨੇ? ਕਹਿੰਦੇ ਬਾਪੂ ਜੀ, ਜੇ ਇੱਕ ਗੋਬਿੰਦ ਰਾਏ ਦੇ ਯਤੀਮ ਹੋਇਆ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਮੰਦ ਹੈ, ਜਾ ਕੇ ਸੀਸ ਦੇ ਦਿਓ। ਇਹ ਗੋਬਿੰਦ ਰਾਏ ਹੀ ਕਰ ਸਕਦੇ ਨੇ, ਤੁਹਾਡੇ ਸਾਡੇ ਨਿਆਣੇ ਨਹੀਂ ਕਰ ਸਕਦੇ। ਕੌਣ ਯਤੀਮ ਹੋਣਾ ਚਾਹਵੇਗਾ?
ਮਹਾਰਾਜ ਨੇ ਵੇਖਿਆ ਵੀ ਗੁਰਤਾ ਗੱਦੀ ਦਾ ਵਾਰਸ ਤਿਆਰ ਹੈ, ਇਹ ਝੱਲ ਜਾਣਗੇ ਸਾਡੀ ਕੁਰਬਾਨੀ ਨੂੰ। ਮਾਤਾ ਗੁਜਰੀ ਨੂੰ ਆਵਾਜ਼ ਦੇ ਕੇ ਕਹਿੰਦੇ, ਬੀਬੀ ਗੁਜਰੀ, ਜੇ ਮੈਂ ਸਨਾਤਨ ਮਤ ਨੂੰ ਰੱਖਣ ਲਈ ਸੀਸ ਵਾਰ ਦਿੱਤਾ, ਤੁਹਾਡੇ ਸਿਰ ਤੋਂ ਪਤੀ ਦਾ ਸਾਇਆ ਉੱਡ ਜਾਵੇਗਾ, ਤੁਸੀਂ ਵਿਧਵਾ ਹੋ ਜਾਣਾ। ਇਹ ਸੌਦਾ ਤੁਹਾਡੇ ਲਈ ਘਾਟੇ ਬੰਦਾ ਹੈ, ਤੁਹਾਡੀ ਕੀ ਰਾਏ ਹੈ? ਪਤਾ ਨਹੀਂ ਕਿਹੜੀਆਂ ਦੇਵੀਆਂ ਨੂੰ ਪੂਜਦੇ ਫਿਰਦੇ ਹੋ ਤੁਸੀਂ। ਆਓ ਕੰਪੈਰੀਜ਼ਨ ਕਰਿਓ, ਦੁਨੀਆ ਵਿੱਚ ਮਾਤਾ ਗੁਜਰੀ ਨੂੰ ਵੱਡੀ ਕੋਈ ਦੇਵੀ ਨਹੀਂ ਹੈ। ਮਾਤਾ ਗੁਜਰੀ ਨੇ ਜਵਾਬ ਦਿੱਤਾ, ਐ ਸਿਰ ਦੇ ਸਾਈਂ ਗੁਰੂ ਤੇਗ ਬਹਾਦਰ ਸਾਹਿਬ, ਜੇ ਮੇਰੇ ਇਕੱਲੀ ਦੇ ਵਿਧਵਾ ਹੋਇਆਂ ਭਾਰਤ ਵਰਸ਼ ਦੀਆਂ ਲੱਖਾਂ ਮਾਈਆਂ ਰੰਡੀਆਂ ਹੋਣੋਂ ਬਚ ਜਾਣ ਤੇ ਜਾ ਕੇ ਸੀਸ ਦੇ ਦਿਓ, ਇਹ ਸੌਦਾ ਫਾਇਦੇਮੰਦਾ ਹੈ। ਇਹ ਹੈ ਮਾਤਾ ਗੁਜਰੀ ਦੀ ਹਸਤੀ, ਜਾਣਦੇ ਹੋਏ ਵਿਧਵਾ ਹੋ ਜਾਣਾ ਹੈ। ਔਰ ਇਹ ਵੀ ਸਮਝ ਹੈ ਵੀ ਜਦੋਂ ਸਿਰ ਦਾ ਸਾਈਂ ਨਾ ਰਵੇ, ਪਤੀ ਨਾ ਰਵੇ, ਲੋਕਾਂ ਦੀਆਂ ਅੱਖਾਂ ਬਦਲ ਜਾਂਦੀਆਂ ਨੇ। ਜਿਹੜੇ ਨਜ਼ਰ ਝੁਕਾ ਕੇ ਚੱਲਦੇ ਨੇ ਉਹ ਅੱਖਾਂ 'ਚ ਅੱਖਾਂ ਪਾਉਣ ਲੱਗ ਪੈਂਦੇ ਨੇ ਵੀ ਪਤਾ ਇਹਦਾ ਖਸਮ ਹੈ ਨਹੀਂ, ਜੋ ਮਰਜ਼ੀ ਨਾਪ ਸ਼ਨਾਪ ਬਕੀ ਜਾਓ। ਇਹ ਬਾਣੀ ਚਾਹੁੰਦਾ ਹੈ, ਜਿੱਚਰ ਵਸਿਆ ਕੰਤ ਘਰ ਅਜੀਓ ਜੀਓ ਸਭ ਕਹਾਤ, ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ। ਕਹਿੰਦੇ ਸਿਰ ਤੇ ਖਸਮ ਹੋਵੇ ਤੇ ਜੀ ਜੀ ਕਰਦੇ ਨੇ ਲੋਕ, ਖਸਮ ਨਾ ਹੋਵੇ ਦਰਾਣੀਆਂ ਜਠਾਣੀਆਂ ਸੱਸ ਸਹੁਰਾ ਕੀ ਪੇਕੇ ਸਹੁਰੇ ਕੀ, ਸਾਰਿਆਂ ਦੀ ਨਜ਼ਰ ਬਦਲ ਜਾਂਦੀ ਹੈ ਵੀ ਇਹ ਖਸਮ ਨਹੀਂ ਰਿਹਾ, ਇਹਦੇ ਸਿਰ ਦਾ ਸਾਈਂ ਜਿਹੜਾ ਇਹਦੇ ਪਿੱਛੇ ਆਵੇਗਾ। ਪਰ ਮਾਂ ਗੁਜਰੀ ਹੈ, ਜੇ ਗੁਰੂ ਤੇਗ ਬਹਾਦਰ ਸਾਹਿਬ ਖੁਦ ਖੁਦਾ ਨੇ ਤੇ ਉਸ ਅਕਾਲ ਸਰੂਪ ਦੇ ਨਾਲ ਜਿਹਦਾ ਸੰਬੰਧ ਹੈ ਉਹ ਕੋਈ ਛੋਟੀ ਮੋਟੀ ਤਾਕਤ ਥੋੜਾ ਹੋਵੇਗੀ। ਕੀ ਪਤਾ ਕਿੰਨੇ ਜਨਮਾਂ ਦੀ ਬੰਦਗੀ ਹੋਵੇਗੀ ਉਸ ਮਾਈ ਦੀ ਜਿਹਨੂੰ ਖੁਦਾ ਖਸਮ ਦੇ ਰੂਪ ਵਿੱਚ ਮਿਲ ਪਿਆ, ਜਿਹਨੂੰ ਵਾਹਿਗੁਰੂ ਖਸਮ ਦੇ ਰੂਪ ਵਿੱਚ ਮਿਲ ਪਿਆ। ਮਾਤਾ ਜੀ ਨੇ, ਗੋਬਿੰਦ ਰਾਏ ਜੀ ਨੇ ਕਹਿ ਦਿੱਤਾ, ਜਾਓ ਜਾ ਕੇ ਮਜ਼ਹਬ ਦੀ ਰੱਖਿਆ ਕਰੋ, ਧਰਮ ਦੀ ਰੱਖਿਆ ਕਰੋ।